ਸਤਿ ਸ਼੍ਰੀ ਅਕਾਲ। ਹਾਜ਼ਰ ਹਾਂ ਇੱਕ ਨਵਾਂ ਵਿਸ਼ਾ ਲੈ ਕੇ। ਨਵਾਂ ਵਿਸ਼ਾ ਵੀ ਨਹੀਂ ਕਹਿ ਸਕਦੇ ਆਪਾਂ। ਮੈਂ ਅਕਸਰ ਲੋਕਾਂ ਨੂੰ ਇਹ ਗੱਲ ਕਰਦੇ ਸੁਣਦੀ ਹਾਂ ਕਿ ਮੈਨੂੰ ਆਹ ਦੁੱਖ ਆ, ਮੈਨੂੰ ਇਹ ਦੁੱਖ ਆ, ਮੈਂ ਬਹੁਤ ਪਰੇਸ਼ਾਨ ਰਹਿੰਦੀ ਹਾਂ ਜਾਂ ਰਹਿੰਦਾ ਹਾਂ, ਜਾਂ ਮੈਨੂੰ ਪਰਮਾਤਮਾ ਨੇ ਕੁਛ ਨਹੀਂ ਦਿੱਤਾ, ਮੇਰੇ ਪੱਲੇ ਕੀ ਆ। ਇਹ ਗੱਲ ਨਹੀਂ ਆ। ਜਿਵੇਂ ਦੁੱਖ ਸੁੱਖ ਜਿਹੜੀ ਜ਼ਿੰਦਗੀ ਦਾ ਹਿੱਸਾ ਨੇ, ਇਕੱਲੇ ਦੁੱਖ ਤੁਹਾਨੂੰ ਨਹੀਂ ਮਿਲੇ, ਖੁਸ਼ੀਆਂ ਵੀ ਮਿਲੀਆਂ। ਤੁਸੀਂ ਉਹਨਾਂ ਖੁਸ਼ੀਆਂ ਦੀ ਗਿਣਤੀ ਨਹੀਂ ਕੀਤੀ, ਤੁਸੀਂ ਉਹਨਾਂ ਖੁਸ਼ੀਆਂ ਨੂੰ ਨੂੰ ਪਹਿਚਾਣਿਆ ਹੀ ਨਹੀਂ, ਤੁਸੀਂ ਉਹਨਾਂ ਖੁਸ਼ੀਆਂ ਬਾਰੇ ਜਾਣਦੇ ਹੀ ਨਹੀਂ। ਜੇ ਸਾਨੂੰ ਪਰਮਾਤਮਾ ਨੇ ਇਸ ਧਰਤੀ ਤੇ ਭੇਜਿਆ, ਇਹਦਾ ਮਤਲਬ ਸਾਨੂੰ ਖੁਸ਼ ਹੋਣਾ ਚਾਹੀਦਾ, ਸਾਨੂੰ ਇੱਕ ਖੂਬਸੂਰਤ ਸੰਸਾਰ ਦੇ ਵਿੱਚ ਭੇਜਿਆ। ਦੂਸਰੀ ਵੱਡੀ ਗੱਲ, ਅਸੀਂ ਸਾਬਤ ਸੂਰਤ ਹਾਂ, ਸਾਨੂੰ ਪਰਮਾਤਮਾ ਨੇ ਸਾਬਤ ਸੂਰਤ ਇਸ ਧਰਤੀ ਤੇ ਭੇਜਿਆ, ਸਾਨੂੰ ਦੋ ਅੱਖਾਂ ਦਿੱਤੀਆਂ ਨੇ, ਸਾਨੂੰ ਲੱਤਾਂ ਪੈਰ ਹਰ ਚੀਜ਼ ਦਿੱਤੇ ਆ, ਅਸੀਂ ਸਾਹ ਲੈ ਰਹੇ ਹਾਂ, ਸਾਨੂੰ ਮਾਂ-ਬਾਪ ਦਿੱਤੇ ਆ, ਸਾਨੂੰ ਭੈਣ ਭਰਾ ਦਿੱਤੇ ਆ, ਸਾਨੂੰ ਬਹੁਤ ਸਾਰੇ ਰਿਸ਼ਤੇ ਨਾਤੇ ਦਿੱਤੇ ਆ। ਫਿਰ ਅੱਗੇ ਗੱਲ ਅਸੀਂ ਕਰਦੇ ਹਾਂ ਕਿ ਅਸੀਂ ਇੱਕ ਸ਼ੁੱਧ ਵਾਤਾਵਰਨ ਦੇ ਵਿੱਚ ਰਹਿ ਰਹੇ ਹਾਂ, ਸਾਨੂੰ ਖਾਣ ਲਈ ਦੋ ਵਕਤ ਦੀ ਰੋਟੀ ਮਿਲ ਰਹੀ ਆ, ਸਾਨੂੰ ਸੌਣ ਲਈ ਮੰਜੇ ਬੈੱਡ ਮਿਲ ਰਹੇ ਆ, ਸਾਨੂੰ ਰਹਿਣ ਲਈ ਘਰ ਮਿਲਿਆ ਹੋਇਆ, ਸਾਨੂੰ ਦੁੱਖ ਸੁੱਖ ਕਰਨ ਨੂੰ ਸਾਡੇ ਆਪਣੇ ਹੈਗੇ ਆ। ਫਿਰ ਵੀ ਤੁਸੀਂ ਕਹੋਗੇ ਮੈਂ ਬਹੁਤ ਦੁਖੀ ਹਾਂ, ਮੇਰੇ ਮੇਰੇ ਪੱਲੇ ਕੁਛ ਨਹੀਂ ਆ। ਬਹੁਤ ਕੁਝ ਇਹੋ ਜਿਹਾ ਹੁੰਦਾ ਹੈ ਜਿਹੜਾ ਤੁਹਾਨੂੰ ਤੁਸੀਂ ਦੇਖਦੇ ਨਹੀਂ। ਜਿਵੇਂ ਤੁਹਾਡੇ ਕੋਲ ਘਰ ਹੈ, ਬਹੁਤਿਆਂ ਕੋਲੇ ਘਰ ਵੀ ਨਹੀਂ ਹੁੰਦਾ, ਕਈਆਂ ਕੋਲੇ ਮੋਟਰਸਾਈਕਲ ਹੁੰਦਾ, ਕਈਆਂ ਕੋਲੇ ਮੋਟਰਸਾਈਕਲ ਵੀ ਨਹੀਂ ਹੁੰਦਾ, ਕਈਆਂ ਕੋਲੇ ਗੱਡੀ ਹੁੰਦੀ ਹੈ, ਕਈਆਂ ਕੋਲੇ ਸਾਈਕਲ ਵੀ ਨਹੀਂ ਹੁੰਦਾ। ਅਸੀਂ ਆਪਣੇ ਤੋਂ ਨੀਵੇਂ ਵੱਲ ਦੇਖ ਕੇ ਚੱਲੀਏ ਤਾਂ ਸਾਡੇ ਕੋਲੇ ਬਹੁਤ ਕੁਝ ਹੈ, ਸਾਡੀ ਸਾਡੀ ਪਰਮਾਤਮਾ ਨੇ ਬਹੁਤ ਖੁਸ਼ੀਆਂ ਦਿੱਤੀਆਂ ਨੇ। ਚਲੋ ਫਿਰ ਵੀ ਅਸੀਂ ਅਕਸਰ ਕਹਿ ਦਿੰਦੇ ਹਾਂ ਕਿ ਮੈਨੂੰ ਪਰਮਾਤਮਾ ਨੇ ਕੁਛ ਨਹੀਂ ਦਿੱਤਾ। ਜਦੋਂ ਸਾਨੂੰ ਇਹ ਲੱਗਣ ਲੱਗ ਜੇ ਨਾ ਕਿ ਪਰਮਾਤਮਾ ਨੇ ਸਾਨੂੰ ਕੁਛ ਨਹੀਂ ਦਿੱਤਾ, ਤਾਂ ਉਦੋਂ ਇੱਕ ਚੱਕਰ ਅਸੀਂ ਅਨਾਥ ਆਸ਼ਰਮ ਦਾ ਲਾ ਕੇ ਆਉਣਾ। ਉਸ ਅਨਾਥ ਆਸ਼ਰਮ ਦਾ ਜਿਸ ਦੇ ਵਿੱਚ ਬਹੁਤ ਸਾਰੇ ਉਹ ਲੋਕ ਹੁੰਦੇ ਆ ਜਿਨ੍ਹਾਂ ਦੇ ਘਰ-ਬਾਰ ਨਹੀਂ ਹੁੰਦੇ, ਜਾਂ ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੁੰਦੇ, ਜਾਂ ਜਿਨ੍ਹਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਹੁੰਦਾ। ਫਿਰ ਜੇ ਉੱਥੇ ਵੀ ਨਹੀਂ ਜਾਣਾ ਤਾਂ ਚਲੋ ਅਸੀਂ ਬਿਰਧ ਆਸ਼ਰਮ ਚੱਲਦੇ ਹਾਂ। ਬਿਰਧ ਆਸ਼ਰਮ ਜਾ ਕੇ ਦੇਖਿਓ ਉਹ ਮਾਂ-ਬਾਪ ਕਿਸ ਤਰ੍ਹਾਂ ਰੁਲ ਰਹੇ ਆ ਜਿਨ੍ਹਾਂ ਦੇ ਬੱਚੇ ਇਸ ਧਰਤੀ ਦੇ ਉੱਤੇ ਹੈਗੇ ਆ, ਇਸ ਸੰਸਾਰ ਦੇ ਵਿੱਚ ਹੈਗੇ ਆ, ਪਰ ਉਹਨਾਂ ਨੂੰ ਸੰਭਾਲ ਨਹੀਂ ਹੈ। ਤੁਸੀਂ ਆਪਣੇ ਘਰ ਦੇ ਵਿੱਚ। ਅੱਛਾ ਚਲੋ ਫਿਰ ਵੀ ਸਾਨੂੰ ਲੱਗਦਾ ਹੈ ਕਿ ਅਸੀਂ ਬਹੁਤ ਦੁਖੀ ਹਾਂ, ਤਾਂ ਇੱਕ ਚੱਕਰ ਅਸੀਂ ਹਸਪਤਾਲ ਦਾ ਲਾ ਕੇ ਆਉਂਦੇ। ਉੱਥੇ ਬੈੱਡਾਂ 'ਤੇ ਪਏ ਕੱਟੇ ਵੱਢੇ, ਕੋਈ ਹਾਰਟ ਦਾ ਪੇਸ਼ੈਂਟ ਹੈ, ਕੋਈ ਟੀ ਬੀ ਦਾ ਮਰੀਜ਼ ਹੈ, ਕੋਈ ਕੈਂਸਰ ਦਾ ਪੇਸ਼ੈਂਟ ਪਿਆ, ਉਹਨਾਂ ਲੋਕਾਂ ਨੂੰ ਦੇਖ ਕੇ ਜਾਂ ਉਹਨਾਂ ਲੋਕਾਂ ਕੋਲੇ ਬੈਠ ਕੇ ਜਾਂ ਉਹਨਾਂ ਲੋਕਾਂ ਨਾਲ ਗੱਲਬਾਤ ਕਰਕੇ ਮਹਿਸੂਸ ਕਰਿਓ ਕਿ ਤੁਸੀਂ ਕੀ ਹੋ ਜਾਂ ਤੁਹਾਡੇ ਪੱਲੇ ਕੀ ਕੀ ਆ। ਕੀ ਤੁਸੀਂ ਉਹਨਾਂ ਦਾ ਪਤਾ ਲੈਣ ਗਏ ਜਦੋਂ, ਤਾਂ ਤੁਹਾਨੂੰ ਨਹੀਂ ਲੱਗਿਆ ਕਿ ਮੈਂ ਇਹਨਾਂ ਨਾਲੋਂ ਕਿੰਨਾ ਸੁਖੀ ਹਾਂ ਤੇ ਦੁਨੀਆ ਕਿੰਨੀ ਦੁਖੀ ਆ? ਜਦੋਂ ਤੁਹਾਨੂੰ ਫਿਰ ਵੀ ਲੱਗਦਾ ਕਿ ਤੁਸੀਂ ਉੱਥੇ ਜਾ ਕੇ ਤੁਹਾਨੂੰ ਨਾ ਇੱਕ ਅੰਦਰੋਂ ਦਰਦ ਉੱਠੇਗਾ, ਇੱਕ ਚੀਸ ਉੱਠੇਗੀ ਤੇ ਆਪਣੇ ਆਪ 'ਚ ਪਰਮਾਤਮਾ ਦਾ ਸ਼ੁਕਰਾਨਾ ਵੀ ਕਰੋਗੇ ਕਿ ਮੈਂ ਮੈਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ। ਅੱਛਾ, ਫਿਰ ਅਸੀਂ ਕਹਿ ਦਿੰਦੇ ਹਾਂ ਕਿ ਮੇਰੇ ਕੋਲੇ ਸੁੱਖ ਨਹੀਂ ਆ, ਮੇਰੇ ਕੋਲੇ ਚੈਨ ਨਹੀਂ ਆ। ਮੰਨ ਲਓ ਤੁਹਾਨੂੰ ਸੁੱਖ ਚੈਨ ਜਿਹੜਾ ਘਰ ਦੇ ਨਾਲ ਹੀ ਮਿਲੇਗਾ, ਜਾਂ ਤੁਹਾਨੂੰ ਖਾਣਾ ਵਧੀਆ ਜਿਹੜਾ ਉਹ ਐਂ ਲੱਗੇਗਾ ਕਿ ਪੈਸਾ ਹੋਏਗਾ ਤਾਂ ਵਧੀਆ ਖਾਣਾ ਮਿਲ ਜੇਗਾ। ਪਰ ਕੀ ਤੁਹਾਨੂੰ ਇਸ ਗੱਲ ਦਾ ਤੁਹਾਨੂੰ ਪਤਾ ਹੈ ਕਿ ਤੁਸੀਂ ਘਰ ਤਾਂ ਖਰੀਦ ਲਓਗੇ ਪਰ ਨੀਂਦ ਨਹੀਂ ਖਰੀਦ ਸਕਦੇ? ਜੋ ਸੁੱਖ ਤੁਹਾਡੇ ਕੋਲ ਹੈ, ਉਹ ਹੋ ਸਕਦਾ ਵਧੀਆ ਘਰ, ਵਧੀਆ ਕੋਠੀ ਵਾਲੇ ਕੋਲ ਨਾ ਹੋਵੇ। ਜੋ ਖਾਣਾ ਤੁਸੀਂ ਚੈਨ ਨਾਲ ਖਾ ਰਹੇ ਹੋ ਬਹਿ ਕੇ, ਚਾਹੇ ਦੋ ਵਕਤ ਦੀ ਸਬਜ਼ੀ ਨਾਲ ਰੋਟੀ ਖਾ ਰਹੇ ਹੋ, ਉਹ ਜ਼ਿਆਦਾ ਵਧੀਆ, ਜਾਂ ਸੱਤ ਪਕਵਾਨ ਜਾਂ ਸੋਲਾਂ ਪਕਵਾਨ ਜਿਹੜੇ ਅਸੀਂ ਖਾ ਰਹੇ ਹਾਂ, ਹੋ ਸਕਦਾ ਉਹਨੂੰ ਉਹ ਡਾਈਜੈਸਟ ਜਾਂ ਉਹਨੂੰ ਉਹ ਨਾ ਪਚਦੇ ਹੋਣ, ਜਾਂ ਹੋ ਸਕਦਾ ਉਹਨੂੰ ਉਹ ਭੁੱਖ ਹੀ ਨਾ ਲੱਗਦੀ ਹੋਵੇ ਜੋ ਤੁਹਾਨੂੰ ਲੱਗਦੀ ਹੈ। ਜਾਂ ਇਹ ਕਹਿ ਲਓ ਕਿ ਜਿੰਨੇ ਤੁਸੀਂ ਤੁਹਾਡੇ ਕੋਲੇ ਯਾਰ ਦੋਸਤ ਆ, ਰਿਸ਼ਤੇਦਾਰ ਆ, ਹੋ ਸਕਦਾ ਉਹਦੇ ਕੋਲ ਦੁੱਖ ਸੁੱਖ ਫਰੋਲਣ ਲਈ ਕੋਈ ਨਾ ਹੋਵੇ। ਇਸ ਕਰਕੇ ਤੁਸੀਂ ਆਪਣੇ ਆਪ ਨੂੰ ਲੋਕਾਂ ਨਾਲ ਉੱਥੇ ਕੰਪੇਅਰ ਕਰੋ ਜਿੱਥੇ ਤੁਹਾਡੇ ਤੁਹਾਨੂੰ ਲੱਗੇ ਕਿ ਮੇਰੇ ਕੋਲ ਕੁਝ ਵੀ ਨਹੀਂ ਹੈ। ਨਹੀਂ, ਇਹੋ ਜਿਹਾ ਪਰਮਾਤਮਾ ਨੇ ਕਿਸੇ ਨੂੰ ਨਹੀਂ ਬਣਾ ਕੇ ਤੋਰਿਆ ਜਿਹਦੇ ਪੱਲੇ ਕੁਝ ਵੀ ਨਾ ਹੋਵੇ, ਜਾਂ ਮਾਂ-ਬਾਪ ਨਾ ਹੋਣ, ਭੈਣ ਭਰਾ ਨਾ ਹੋਣ, ਘਰ ਪਰਿਵਾਰ ਨਾ ਹੋਵੇ, ਜਾਂ ਉਹਦੇ ਸਰੀਰ ਦੇ ਵਿੱਚ ਕੋਈ ਦਿੱਕਤ ਹੋਵੇ, ਜਾਂ ਕੋਈ ਉਸਨੂੰ ਕੋਈ ਘਰ-ਬਾਰ ਜਾਂ ਉਹਦਾ ਕੋਈ ਕੋਈ ਜ਼ਮੀਨ ਜਾਇਦਾਦ ਕਿਸੇ ਤਰ੍ਹਾਂ ਦਾ ਵੀ ਕੋਈ ਤੁਹਾਨੂੰ ਕਦੇ ਲੱਗਦਾ ਹੈ ਨਾ ਕਿ। ਸੋ ਮੈਨੂੰ ਨਾ ਇਹ ਲੱਗਦਾ ਰਹਿੰਦਾ ਹੈ ਹਮੇਸ਼ਾ ਕਿ ਜੇ ਮਨੁੱਖ ਨੇ ਖੁਸ਼ ਰਹਿਣਾ ਹੈ ਜਾਂ ਉਸਨੇ ਆਪਣੇ ਆਪ ਨੂੰ ਸੁਖੀ ਰੱਖਣਾ ਤਾਂ ਸਭ ਤੋਂ ਪਹਿਲਾਂ ਉਹਨੂੰ ਉਸਨੂੰ ਆਪਣੀਆਂ ਖੁਆਇਸ਼ਾਂ ਘਟਾਉਣੀਆਂ ਪੈਣਗੀਆਂ, ਆਪਣੀਆਂ ਖੁਆਇਸ਼ਾਂ 'ਤੇ ਕਾਬੂ ਕਰਨਾ ਪਏਗਾ। ਜੇ ਮਨੁੱਖ ਨੇ ਖੁਆਇਸ਼ਾਂ ਘਟਾ ਲਈਆਂ ਤਾਂ ਉਹ ਖੁਸ਼ ਰਹੇਗਾ ਅਤੇ ਉਹਦੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਏਗੀ। ਅੱਜ ਦੇ ਲਈ ਇੰਨਾ ਕਾਫੀ ਹੈ। ਬਹੁਤ ਬਹੁਤ ਸ਼ੁਕਰੀਆ।